SachPunjabDatv ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਮੈਂ ਹਾਂ ਕਮਲਜੀਤ ਸੈਣੀ ਤੇ ਅੱਜ ਅਸੀਂ ਖੜੇ ਹਾਂ ਚੰਡੀਗੜ੍ਹ ਪੀਜੀਆਈ ਦੇ ਵਿੱਚ, ਪੀਜੀਆਈ ਤੋਂ ਬਾਹਰ, ਜਿੱਥੇ ਤਮਾਮ ਜਿਹੜੇ ਲੰਗਰ ਹੈ ਉਹ ਮਰੀਜ਼ਾਂ ਦੇ ਲਈ ਤੇ ਉਹਨਾਂ ਦੇ ਵਾਰਸਾਂ ਦੇ ਲਈ ਸ਼ਰਧਾ ਦੇ ਨਾਲ ਵੱਖ-ਵੱਖ ਸਮਾਜਿਕ ਜਿਹੜੀਆਂ ਜਥੇਬੰਦੀਆਂ ਜਾਂ ਸੰਸਥਾਵਾਂ ਵੱਲੋਂ ਲਗਾਏ ਗਏ ਹੈ। ਅਲੱਗ-ਅਲੱਗ ਭੂਰੀ ਵਾਲਿਆਂ ਦੀ ਸੰਸਥਾ, ਉਹਨਾਂ ਦਾ ਮਹਾਨ ਇਹ ਕਰਮ ਹੈ ਤੇ ਉਸ ਤੋਂ ਬਾਅਦ ਭੈਰੋਂ ਮਾਜਰਾ ਤੋਂ ਵੀ ਲੰਗਰ ਆਉਂਦਾ ਹੈ। ਤੇ ਅੱਜ Peer Baba jinda shaheed ਜੀ ਅਸਥਾਨ nurpur bedi ਦੇ ਸਮੂਹ ਸੇਵਾਦਾਰ, ਅੱਜ ਉਹਨਾਂ ਵੱਲੋਂ ਜਿਹੜਾ ਲੰਗਰ ਹੈ ਉਹ ਵੀ ਲਗਾਤਾਰ, ਜਿਹੜਾ ਸਿਰਫ ਕਰੋਨਾ ਦਾ ਸਮਾਂ ਵਿੱਚ ਕੁਛ ਕੁ ਛੱਡ ਹੋਇਆ, ਲਗਾਤਾਰ ਜਿਹੜਾ ਉਹਨਾਂ ਵੱਲੋਂ ਹੈ ਲੰਗਰ ਹੈ ਜਿਹੜਾ ਉਹ ਵੀ ਜਿਹੜਾ ਅੱਜ ਸ਼ੁਰੂ ਕੀਤਾ ਜਾ ਰਿਹਾ ਹੈ। ਆਰੰਭਤਾ ਉਹਦੀ ਹੋ ਗਈ ਹੈ। ਐਤਵਾਰ ਦਾ ਦਿਨ ਹੈ ਤੇ ਅੱਜ ਪੀਜੀਆਈ ਦੇ ਮਰੀਜ਼ਾਂ ਤੇ ਉਹਨਾਂ ਦੇ ਵਾਰਸਾਂ ਦੇ ਲਈ ਲੰਗਰ ਹੈ ਜਿਹੜਾ ਉਹ ਜਿਹੜਾ ਮਾਸਟਰ ਚੰਨਣ ਸਿੰਘ ਜੀ ਤੇ ਉਹਨਾਂ ਦੇ ਨਾਲ ਸਮੂਹ ਸੇਵਾਦਾਰ ਹੈ ਜਿਹੜੇ ਉਹ ਲੰਗਰ ਹੈ ਜਿਹੜਾ ਅੱਜ ਸੰਗਤ ਨੂੰ, ਜਿਹੜੀ ਜਿੰਨੇ ਵੀ ਜਿਹੜੇ ਵਾਰਸ ਹੈ ਮਰੀਜ਼ਾਂ ਦੇ ਔਰ ਮਰੀਜ਼ਾਂ ਦੇ ਲਈ ਲੰਗਰ ਹੈ ਜਿਹੜਾ ਉਹ ਦਿੱਤਾ ਜਾ ਰਿਹਾ। ਉਹਨਾਂ ਦੇ ਵੱਲੋਂ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਮਾਸਟਰ ਚੰਨਣ ਜੀ ਤੇ ਉਹਨਾਂ ਦੇ ਨਾਲ ਸਮੂਹ ਜਿਹੜੀ ਹੈ ਸ- ਸੰਗਤ ਸੇਵਾਦਾਰ Peer Baba jinda shaheed ਅਸਥਾਨ nurpur bedi ਦੇ ਸੇਵਾਦਾਰ ਵੱਲੋਂ ਹਰ ਐਤਵਾਰ ਨੂੰ ਇਹ ਲੰਗਰ ਜਿਹੜਾ ਉਹ ਚੱਲਦਾ ਹੈ। ਦੋਸਤੋ, ਇਹ ਦੱਸਣ ਦਾ ਮਤਲਬ ਇਹ ਨਹੀਂ ਕਿ ਅਸੀਂ ਇਹ ਪ੍ਰਚਾਰ ਕਰ ਰਹੇ ਹਾਂ ਕਿ ਲੰਗਰ ਲਗਾਇਆ ਗਿਆ, ਇਹ ਪ੍ਰਚਾਰ ਕੀਤਾ ਜਾ ਰਿਹਾ। ਦੱਸਣ ਦਾ ਮਤਲਬ ਸਿਰਫ ਇੰਨਾ ਹੈ, ਮੈਂ ਇੱਕ ਵਾਰ ਲਾਈਵ ਤਸਵੀਰ ਪਿੱਛੇ ਨੂੰ ਕਹੂੰਗਾ, ਪਿੱਛੋਂ ਤੱਕ ਕਰ ਦੇਣ। ਦੱਸਣ ਦਾ ਮਤਲਬ ਸਿਰਫ ਇਹ ਹੈ ਕਿ ਬਹੁਤ ਸ- ਇਹੋ ਜਿਹੇ ਲੋਕ ਬੈਠੇ ਆ ਸ਼ਰਧਾਵਾਨ, ਜਿਹੜੇ ਚਾਹੁੰਦੇ ਆ ਕਿ ਅਸੀਂ ਆਪਣੇ ਦਸਾਂ ਨੋਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਕਿਤੇ ਨਾ ਕਿਤੇ ਕੋਈ ਲੰਗਰ ਦੇ ਵਿੱਚ ਕਿਤੇ ਨਾ ਕਿਤੇ ਕੋਈ ਯੋਗਦਾਨ ਪਾਈਏ। ਤੇ Peer Baba jinda shaheed ਜੀ ਨੂੰ ਮੰਨਣ ਵਾਲੀ ਵੀ ਇੱਦਾਂ ਦੀ ਸੰਗਤ ਹੈ ਜਿਨ੍ਹਾਂ ਦੇ ਮਨ ਦੇ ਵਿੱਚ ਹੋ ਸਕਦਾ ਹੈ ਇਹੋ ਜਿਹੇ ਵਲਵਲੇ ਹੋਣ ਕਿ ਉਹ ਜਿਹੜੇ ਹੈ ਆਪਣੀ ਦਸਾਂ ਨੋਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਜਿਹੜੇ ਹੈ ਉਹ ਦਾਨ ਕਰਨ ਦੀ ਜਿਹੜੀ ਹੈ ਇੱਛਾ ਰੱਖਦੇ ਹੋਣ। ਸੋ ਉਹਨਾਂ ਤਮਾਮ ਵੀਰਾਂ ਨੂੰ ਸਾਡੇ ਵੱਲੋਂ ਅਪੀਲ ਹੈ, ਕਿਉਂਕਿ ਮੈਨੂੰ ਵੀ ਅੱਜ ਜਿਹੜਾ ਮੌਕਾ ਮਿਲਿਆ ਚੰਡੀਗੜ੍ਹ ਆਉਣ ਦਾ ਤੇ ਪਤਾ ਲੱਗਿਆ ਕਿ ਜਿਹੜਾ ਲੰਗਰ ਹੈ ਉਹ ਅੱਜ ਮਾਸਟਰ ਚੰਨਣ ਜੀ ਸਮੂਹ ਸੰਗਤ ਜਿਹੜੀ ਉਹ ਲੰਗਰ ਲੈ ਕੇ ਆ ਰਹੀ ਹੈ। ਮੇਰੀ ਕੁਦਰਤੀ ਇਤਫਾਕ ਦੇ ਨਾਲ ਇੱਕ ਕਿਸੇ ਕੰਮ ਨੂੰ ਲੈ ਕੇ ਗੱਲ ਹੋ ਰਹੀ ਸੀ ਤੇ ਮੈਂ ਸੋਚਿਆ ਕਿ ਬੇਸ਼ੱਕ ਮੈਨੂੰ ਚੰਨਣ ਜੀ ਨੇ ਨਾਂਹ ਦੇ ਦਿੱਤੀ ਸੀ ਕਿ ਇਹ ਬਿਲਕੁਲ ਵੀ ਇਹੋ ਜਿਹਾ ਕੰਮ ਨਾ ਕਰੋ ਤੁਸੀਂ ਕਿਸੇ ਤਰ੍ਹਾਂ ਦਾ, ਇਹਨੂੰ ਇੱਕ ਲੰਗਰ ਨੂੰ ਲੰਗਰ ਹੀ ਰਹਿਣ ਦਿਓ। ਪਰ ਇੱਕ ਸਾਡੀ ਆਪਣੀ ਇੱਛਾ ਸੀ ਕਿ ਅਸੀਂ ਇਸ ਜਿਹੜਾ ਲੰਗਰ ਹੈ, ਇਹਦੀ ਜਿਹੜੀ ਹੈ ਉਹ ਸਮੂਹ ਲੋਕਾਂ ਤੱਕ, ਸੰਗਤ ਤੱਕ, ਜਿੱਥੇ ਜਿੱਥੇ ਲੋਕ ਬੈਠੇ ਉਹਨਾਂ ਤੱਕ ਵੀ ਇੱਕ ਮੈਸੇਜ ਆਵੇ ਵੀ ਉਹ ਤਮਾਮ ਜਿਹੜੇ ਹੈ ਵੀਰ ਸਾਡੇ, ਉਹ ਇਸ ਲੰਗਰ ਦੇ ਵਿੱਚ ਜੇ ਸ਼ਰਧਾ ਰੱਖਦੇ ਹੋਣ ਤਾਂ। ਔਰ ਕਿਸੇ ਨੂੰ ਕੋਈ ਇਹ ਨਹੀਂ ਹੈ ਅਸੀਂ ਜ- ਜ਼ੋਰ ਪਾ ਰਹੇ ਹਾਂ ਜਾਂ ਕਹਿ ਰਹੇ ਹਾਂ, ਇਹ ਇੱਕ ਮੇਰੀ ਪਰਸਨਲ ਆਪਣੇ ਸੁਝਾਅ ਹੈ ਕਿ ਜੇਕਰ ਕਿਸੇ ਦੀ ਇੱਛਾ ਹੈ, ਉਹ ਲੰਗਰ ਦੇ ਵਿੱਚ ਸਹਿਯੋਗ ਕਰ ਸਕਦਾ। ਔਰ ਇਹ ਅੱਜ ਦੇਖੋ ਕਿੰਨੇ ਲੋਕ ਇੱਥੇ ਹੈ ਜਿਹੜੇ ਤੁਸੀਂ ਦੇਖ ਸਕਦੇ ਹੋ। ਔਰ ਕਈ ਬੰਦੇ ਆਮ ਸੋਚਦੇ ਆ ਕਿ ਉੱਥੇ ਲੰਗਰ ਤਾਂ ਜਿਹੜੇ ਹੈ ਉਹ ਕੋਈ ਲੈਂਦਾ ਪਤਾ ਨਹੀਂ, ਨਹੀਂ ਲੈਂਦਾ ਜਾਂ ਕੀ ਹੈ, ਜਾਂ ਲੰਗਰ ਪ੍ਰੋਪਰ ਪੁੱਜਦਾ ਜਾਂ ਨਹੀਂ ਪੁੱਜਦਾ, ਪਰ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਲੰਗਰ ਹੈ ਜਿਹੜਾ, ਲਾਈਵ ਤਸਵੀਰਾਂ ਇੱਕ ਵਾਰ ਦਿਖਾ ਦਿਓ ਕਿ ਲੋੜਵੰਦ ਲੋਕ ਜਿਹੜੇ ਵਿਚਾਰੇ ਅੰਦਰ ਮਰੀਜ਼ਾਂ ਦੇ ਵਾਰਸ ਔਰ ਮਰੀਜ਼ ਮਰੀਜ਼ਾਂ ਦੇ ਨਾਲ ਜਿਹੜੇ।